ਅਨਮੋਲ ਕਿੰਨੀ ਕੀਮਤੀ ਜ਼ਿੰਦਗੀ, ਉਸ ਨੂੰ ਬਾਹਰ ਇਦਾਂ ਕ੍ਰੈਡਲ ਚ ਪਾ ਜਾਣਾ, ਇਹ ਸਾਡੇ ਸਵਾਲ ਖੜਾ ਕਰਦਾ ਕਿ ਅਸੀਂ ਵਾਕਈ ਵਿਕਸਿਤ ਹੋ ਰਹੇ ਹਾਂ।
ਦਰਦ ਸੀ ਉਹਨਾਂ ਦੇ ਦਿਲ 'ਚ, ਪਤਾ ਨਹੀਂ ਕੀ ਮਜਬੂਰੀ ਹੋਣੀ ਹੈ ਕਿ ਉਹਨਾਂ ਨੇ ਪਾ ਦਿੱਤੀ।
ਉਹਦੇ ਨਾਲ ਜਦ ਦੇਖਿਆ ਦੋ ਹਜ਼ਾਰ ਰੁਪਏ ਪਿਆ, ਫਿਰ ਦੇਖਿਆ ਇੱਕ ਲਿਫਾਫਾ ਪਿਆ ਸੀ, ਲਿਫਾਫੇ ਦੇ ਵਿੱਚ ਬੜੇ ਉਹਨਾਂ ਦੇ ਡਾਈਪਰ ਵੀ ਸੀ, ਕੱਪੜੇ ਵੀ ਸੀ। ਤੇ ਫਿਰ ਮਹਿਸੂਸ ਹੁੰਦਾ ਸੀ ਕਿ ਕੋਈ ਜੈਂਡਰ ਕਰਕੇ ਪ੍ਰੋਬਲਮ ਜਿਹੜੀ ਸਾਡੇ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਅਜੇ ਵੀ ਅਸੀਂ ਇੱਥੇ ਖੜੇ ਹਾਂ ਕਿ ਬੱਚਿਆਂ ਦੀ ਪਰਵਰਿਸ਼ ਇੰਨੀ ਕੋਸਟਲੀ ਹੋ ਗਈ ਕਿ ਉਹਨਾਂ ਦੀ ਹੈਲਥ ਨੂੰ ਜਾਂ ਉਹਨਾਂ ਦੀ ਐਜੂਕੇਸ਼ਨ ਨੂੰ ਜਾਂ ਉਹਨਾਂ ਨੂੰ ਪੈਰਾਂ ਤੇ ਖੜੇ ਕਰਨਾ, ਇਹ ਵੀ ਕੋਈ ਰੀਜ਼ਨ ਹੋ ਸਕਦਾ।
ਦੋ ਤਿੰਨ ਹਜ਼ਾਰ ਤੋਂ ਉੱਪਰ ਕਾਲਸ ਸਾਡੇ ਕੋਲ ਆ ਚੁੱਕੀਆਂ ਤੇ ਰੈਗੂਲਰ ਆ ਰਹੀਆਂ, ਜਿਹੜੇ ਕਿ ਡਿਮਾਂਡ ਕਰਦੇ ਕਿ ਸਾਨੂੰ ਉਹ ਬੱਚੀ ਦੇ ਦਿਓ, ਸਾਨੂੰ ਉਹ ਬੱਚੀ ਦੇ ਦਿਓ।
ਦੇਸ਼ ਕਿਹਾ ਜਾਂਦਾ ਹੈ ਬਹੁਤ ਐਡਵਾਂਸ ਹੋ ਗਿਆ, ਇਹ ਕਿਹਾ ਜਾਂਦਾ ਹੈ ਪੰਜ ਟ੍ਰਿਲੀਅਨ ਇਕਨੋਮੀ ਬਣਨ ਜਾ ਰਿਹਾ ਹੈ ਦੇਸ਼, ਇਹ ਕਿਹਾ ਜਾਂਦਾ ਹੈ ਕਿ ਜੀਡੀਪੀ 'ਚ ਚੌਥੇ ਨੰਬਰ ਤੇ ਦੇਸ਼ ਪਹੁੰਚ ਰਿਹਾ ਹੈ, ਗ੍ਰੇਟ ਬ੍ਰਿਟੇਨ ਤੋਂ ਅੱਗੇ ਨਿਕਲ ਗਿਆ। ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਆਖਿਰਕਾਰ ਆਪਾਂ ਜਿਸ ਸਮਾਜ 'ਚ ਰਹਿੰਦੇ ਹਾਂ, ਕਿ ਉਹ ਸਮਾਜ ਦੀ ਸੋਚ ਵੱਡੀ ਹੋਈ ਹੈ ਜਾਂ ਨਹੀਂ ਹੋਈ, ਇਸ ਤੇ ਸਭ ਤੋਂ ਵੱਡੇ ਸਵਾਲ ਖੜੇ ਹੁੰਦੇ ਨੇ। ਤੇ ਮੈਂ ਸੋਚ ਸਮਝ ਕੇ ਕਹਿ ਰਿਹਾ, ਇਹ ਸੋਚ ਸਮਝ ਕੇ ਸਵਾਲ ਕਰ ਰਿਹਾ, ਕਿਉਂਕਿ ਦੋ ਦਿਨ ਦੀ, ਮਹਿਜ਼ ਦੋ ਦਿਨ ਦੀ ਬੱਚੀ ਪ੍ਰਭ ਆਸਰਾ ਜਿਹੜਾ ਖਰੜ 'ਚ ਹੈਗਾ, ਉੱਥੇ ਛੱਡ ਕੇ ਜਾਈ ਜਾਂਦੀ ਹੈ। ਮੇਰੇ ਨਾਲ ਪ੍ਰਭ ਆਸਰਾ ਦੇ ਫਾਊਂਡਰਸ ਨੇ, ਸ਼ਮਸ਼ੇਰ ਜੀ ਨੇ, ਮੈਡਮ ਵੀ ਨੇ। ਸਭ ਤੋਂ ਪਹਿਲਾਂ ਮਹਿਜ਼ ਦੋ ਦਿਨ ਦੀ ਬੱਚੀ ਉਹ ਤੁਹਾਡੇ ਪ੍ਰਭ ਆਸਰਾ ਦੇ ਅੱਗੇ ਛੱਡ ਕੇ ਚਲਾ ਗਿਆ ਕੋਈ।
ਹਾਂਜੀ।
ਸਮਾਜ 'ਚ ਅਸੀਂ ਕਿਹਾ ਜਾਂਦਾ ਹੈ ਕਿ ਕੁੜੀਆਂ ਸਾਡੀਆਂ ਹੈ ਨਾ ਅੱਜ ਕੱਲ੍ਹ ਤਾਂ ਇਕੁਅਲ ਨੇ ਮੁੰਡਿਆਂ ਨਾਲੋਂ, ਹੈ ਨਾ। ਆਪਾਂ ਤਾਂ ਇਹ ਕਹਿ ਦਿੰਦੇ ਹਾਂ ਲక్ష్ਮੀ ਆਈ ਹੈ ਘਰੇ, ਬਹੁਤ ਕੁਝ ਕਹਿ ਦਿੰਦੇ ਹਾਂ, ਪਰ ਫਿਰ ਉਹ ਲక్ష్ਮੀ ਨੂੰ ਆਪਾਂ ਬਾਹਰ ਛੱਡ ਜਾਂਦੇ ਹਾਂ, ਇਹ ਛੱਡ ਜਾਂਦੇ ਹਾਂ ਕਿ ਕੋਈ ਹੋਰ ਇਹਦੀ ਦੇਖਭਾਲ ਕਰ ਲਊਗਾ, ਅਸੀਂ ਹੱਥ ਖੜੇ ਕਰ ਰਹੇ ਹਾਂ। ਇਹ ਸਮਾਜ ਕਿੱਥੇ ਜਾ ਰਿਹਾ?
ਹਾਂ, ਨੈਚੁਰਲੀ ਇਹ ਬੜਾ ਚਿੰਤਨ ਦਾ ਵਿਸ਼ਾ ਹੈਗਾ ਕਿ ਇੱਕ ਜਿਹਨੂੰ ਅੱਜ ਅਸੀਂ ਕਹਿ ਰਹੇ ਹਾਂ ਵੀ ਇਹ ਬਾਡੀ ਬਾਰੇ ਨਾ ਸਾਇੰਸ ਜਿਹੜੀ ਹੈਗੀ ਹੈ, ਉਹ ਵੀ ਬਾਰ-ਬਾਰ ਸਾਡੇ ਕੋਲੋਂ ਮੰਗਦੀ ਹੈਗੀ ਹੈ, ਜਿੰਨੇ ਵੀ ਮੈਡੀਕਲ ਕਾਲਜ ਹਸਪੀਟਲ ਹੈਗੇ, ਕਿ ਬਾਡੀ ਰਿਸਰਚ ਲਈ ਚਾਹੀਦੀ। ਅਨਮੋਲ ਕਿੰਨੀ ਕੀਮਤੀ ਜ਼ਿੰਦਗੀ, ਉਸ ਨੂੰ ਬਾਹਰ ਇਦਾਂ ਕ੍ਰੈਡਲ ਚ ਪਾ ਜਾਣਾ, ਇਹ ਸਾਡੇ ਸਵਾਲ ਖੜਾ ਕਰਦਾ ਕਿ ਅਸੀਂ ਵਾਕਈ ਵਿਕਸਿਤ ਹੋ ਰਹੇ ਹਾਂ, ਕਿ ਸਾਡੀ ਸੋਚ ਵਿਕਸਿਤ ਹੋ ਰਹੀ ਹੈ, ਜਾਂ ਬਹੁਤ ਵੱਡੇ ਸਵਾਲ ਜਿਹੜੇ ਆ ਇਹ ਖੜੇ ਕਰ ਰਿਹਾ ਸਾਡਾ ਜੋ ਵੀ ਇਹ ਵਰਤਾਰਾ ਸਾਡੇ ਸਾਹਮਣੇ। ਕਿਹੋ ਜੀ ਇੱਕ ਤਾਂ ਮੌਸਮ ਬੜਾ ਅਜੀਬ ਸੀ ਬਾਹਰ, ਤੇ ਮੌਸਮ ਇੰਨਾ ਅਜੀਬ ਸੀ ਕਿ ਜਿਹਦੇ ਵਿੱਚ ਬੰਦਾ ਨਿਕਲਣ ਲੱਗਿਆ ਵੀ ਬੜਾ ਘਬਰਾਉਂਦਾ ਸੀ। ਦੂਸਰੇ ਪਾਸੇ ਦੇ
ਸਾਰਾ ਕੁਝ ਦੱਸੋ ਸਰ ਕਿ ਪੰਜ ਤਰੀਕ ਦੀ ਘਟਨਾ ਇਹ
ਪੰਜ ਜੂਨ ਦੀ, ਹਾਂ ਆ ਪੰਜ ਜੂਨ ਦੀ ਘਟਨਾ ਹੈ। ਸ਼ਾਮ ਨੂੰ ਵੈਸੇ ਹੀ ਮੈਂ ਤਾਂ ਉੱਥੇ ਅਜੇ ਗਿਆ ਹੀ ਸੀ, ਉੱਥੇ ਹੀ ਰਹਿੰਦੇ, ਵਿੱਚੇ ਰਹਿੰਦੇ ਅਸੀਂ, ਤੇ ਮੈਂ ਅਜੇ ਕਮਰੇ 'ਚ ਗਿਆ ਹੀ ਸੀ, ਬਾਹਰੋਂ ਖਿੜਕੀਆਂ ਦਰਵਾਜ਼ੇ ਜਿਹੜੇ ਸੀ ਦੇਖ ਕੇ ਮੈਂ ਕੋਈ ਖੁੱਲਾ ਤੇ ਨਹੀਂ ਹੈਗਾ, ਠਾ ਠਾ ਵੱਜ ਰਹੇ ਸੀ ਜਦੋਂ। ਤੇ ਉਸ ਵੇਲੇ ਬਸ ਮੈਂ ਅਜੇ ਗਿਆ ਹੀ ਸੀ, ਜਾਂਦੇ ਹੀ ਗੇਟ ਤੇ ਚੌਵੀ ਘੰਟੇ ਸਾਡੇ ਤਾਇਨਾਤ ਹੁੰਦਾ, ਗੇਟ ਦੇ ਉੱਤੇ ਲੈਫਟ ਸਾਈਡ ਤੇ ਕ੍ਰੈਡਲ ਲਾਇਆ ਹੋਇਆ ਸੀ। ਜੇ ਮੈਂ ਅੰਦਰੋਂ ਗੱਲ ਕਰਾਂ, ਬਾਹਰੋਂ ਰਾਈਟ ਸਾਈਡ ਦੇ ਉੱਤੇ ਕ੍ਰੈਡਲ ਹੈ ਪ੍ਰਭ ਆਸਰਾ ਖਰੜ ਕੁਰਾਲੀ ਹਾਈਵੇ ਦੇ ਉੱਤੇ। ਤੇ ਜਦੋਂ ਮੈਨੂੰ ਫੋਨ ਗਿਆ ਕਿ ਇੱਕ ਬੱਚਾ ਆਇਆ, ਕਿਉਂਕਿ ਉਹਦੇ ਵਿੱਚ ਸੈਂਸਰ ਲੱਗੇ ਹੋਏ ਆ ਤੇ ਪਤਾ ਲੱਗ ਹੀ ਜਾਂਦਾ, ਪਰ ਮੈਨੂੰ ਉਸੇ ਵੇਲੇ ਜਿਹੜਾ ਗੇਟ ਤੇ ਚੌਵੀ ਘੰਟੇ ਸਾਡੇ ਸੇਵਾਦਾਰ ਹਾਜ਼ਰ ਹੁੰਦੇ ਆ, ਤੇ ਉਹਨਾਂ ਨੇ ਮੈਨੂੰ ਜਦੋਂ ਕਿਹਾ ਵੀ ਇੱਕ ਬੱਚਾ ਬਾਹਰ ਕ੍ਰੈਡਲ ਦੇ ਵਿੱਚ ਆਇਆ, ਫਟਾਫਟ ਸਾਡੀ ਸਾਰੀ ਟੀਮ ਜਿੰਨੇ ਵੀ ਉੱਥੇ ਮਤਲਬ ਨਰਸਿੰਗ ਸਟਾਫ, ਫਾਰਮਾਸਿਸਟ ਵੀ ਹੈਗਾ ਸੀ ਤੇ ਦੂਜਾ ਜਿਹੜੀ ਵਾਰਡਨ ਸੀ, ਨਾਲ ਹੀ ਨਾਲ ਸਾਰੇ ਅਸੀਂ ਉੱਥੇ ਪਹੁੰਚ ਕੇ ਦੇਖਿਆ ਤੇ ਬੱਚੀ ਮਤਲਬ ਅਹ, ਉਸ ਵੇਲੇ ਇਸ ਤਰ੍ਹਾਂ ਪਈ ਸੀ ਜਿੱਦਾਂ ਕਿਤੇ ਅਹ, ਬਣਾਇਆ ਹੋਇਆ ਤਾਂ ਬੜਾ ਵਧੀਆ, ਥੱਲੇ ਸੌਫਟ ਹੈ ਵੀ, ਕਿਉਂਕਿ ਸਾਨੂੰ ਬੜੇ ਝਾੜੀਆਂ 'ਚ ਜਦੋਂ ਬੱਚੇ ਮਿਲੇ ਸੀ, ਸਾਰਾ ਕੁਝ ਦੇਖ ਕੇ ਅਸੀਂ ਉੱਥੇ ਲਾਇਆ ਤੇ ਉਹਦੇ ਵਿੱਚ ਬੱਚੀ ਨੂੰ ਉੱਥੇ ਦੇਖ ਕੇ ਬੜਾ ਸਵਾਲਾਂ ਦਾ ਹੜ੍ਹ ਜਿਹਾ ਆਇਆ ਅੰਦਰ। ਤੇ ਉਹਦੇ ਨਾਲ ਜਦ ਦੇਖਿਆ ਦੋ ਹਜ਼ਾਰ ਰੁਪਇਆ ਪਿਆ, ਫਿਰ ਦੇਖਿਆ ਇੱਕ ਲਿਫਾਫਾ ਪਿਆ ਸੀ, ਲਿਫਾਫੇ ਦੇ ਵਿੱਚ ਬੜੇ ਉਹਨਾਂ ਦੇ ਡਾਈਪਰ ਵੀ ਸੀ, ਕੱਪੜੇ ਵੀ ਸੀ। ਫਿਰ ਬੜਾ ਮਹਿਸੂਸ ਹੋ ਰਿਹਾ ਸੀ ਵੀ ਇਹ ਇਦਾਂ ਕੀ ਕੀ ਐਡੀ ਵੱਡੀ ਮਜਬੂਰੀ ਬਣ ਗਈ ਹੋਗੀ। ਤੇ ਇੱਕ ਪਾਸੇ ਇਹ ਵੀ ਲੱਗ ਰਿਹਾ ਹੈਗਾ ਵੀ ਉਹਨਾਂ ਦੀ ਸਿੰਸੀਅਰਿਟੀ ਵੀ ਦਿਖ ਰਹੀ ਸੀ, ਬੱਚੇ ਪ੍ਰਤੀ ਥੋੜੀ ਚਿੰਤਾ ਵੀ ਮਹਿਸੂਸ ਹੋ ਰਹੀ ਸੀ। ਦੂਜੇ ਪਾਸੇ ਵੀ ਕਿਹੋ ਜਿਹੀਆਂ ਮਜਬੂਰੀਆਂ ਸਾਡੇ ਸਮਾਜ ਦੀ, ਕਿਹੋ ਜਿਹੀ ਸ਼ੇਪ ਲੈ ਲਈ ਹੈ, ਕੀ ਕਾਰਨ ਹੈ ਕਿ ਸਾਡਾ ਵਰਤਾਰਾ ਸਮਾਜ ਦੇ ਵਿੱਚ ਕਿ ਜਿਹੜਾ ਅਸੀਂ ਮਤਲਬ ਜਿਹੜਾ ਕਿ ਪੰਛੀਆਂ 'ਚ ਵੀ ਨਹੀਂ ਦੇਖ ਪਾ ਰਹੇ ਅਸੀਂ ਇਹ ਗੱਲ ਕਿ ਉਹ ਬੱਚੇ ਨੂੰ ਜਨਮ ਦੇ ਕੇ ਇਸ ਤਰ੍ਹਾਂ ਕਰ ਦਿੰਦਾ ਹੈ। ਤੇ ਖਾ- ਜਿਹੜੀ ਲੇਡੀ ਜਿਹਨੂੰ ਜਗਤ ਜਨਨੀ ਕਹਿੰਦੇ ਆ, ਜਿਸ ਤੋਂ ਬਿਨਾਂ ਸਮਾਜ ਦੇ ਵਿੱਚ ਮਤਲਬ ਕਹ ਲਓ ਇਹਦੀ ਕ੍ਰੀਏਸ਼ਨ, ਇਹ ਕ੍ਰੀਏਟ ਕੀਤਾ ਕ੍ਰੀਏਟਰ ਨੇ ਬਹੁਤ ਕੁਝ, ਪਰ ਇਹ ਕ੍ਰੀਏਸ਼ਨ ਜਿਹੜੀ ਹੈਗੀ ਹੈ ਉਸ ਜਗਤ ਜਨਨੀ ਜਿਹਨੂੰ ਕਿ ਇੰਨੀ ਸ਼ਕਤੀ ਦਿੱਤੀ ਹੈ, ਜਿਸ ਤੋਂ ਬਿਨਾਂ ਜਗਤ ਦੇ ਵਿੱਚ ਕਹਿ ਲਓ ਵੀ ਇਹ ਜੀਵਨ ਸੰਭਵ ਹੀ ਨਹੀਂ ਹੈਗਾ, ਤੇ ਉਸ ਨੂੰ ਐਦਾਂ ਇਗਨੋਰ ਕਰ ਦੇਣਾ। ਤੇ ਫਿਰ ਮਹਿਸੂਸ ਹੁੰਦਾ ਸੀ ਕਿ ਕੋਈ ਜੈਂਡਰ ਕਰਕੇ ਪ੍ਰੋਬਲਮ ਜਿਹੜੀ ਸਾਡੇ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ। ਅਜੇ ਵੀ ਅਸੀਂ ਇੱਥੇ ਖੜੇ ਹਾਂ, ਪ੍ਰਭ ਆਸਰਾ ਨੇ ਤਾਂ ਬੜੀਆਂ ਹੰਢਾਈਆਂ ਹੱਡ ਬੀਤੀਆਂ ਸਾਡੀਆਂ ਕਿ ਜਿਸ ਵੇਲੇ ਵੀ ਬੱਚਾ ਜੋ ਬਜ਼ੁਰਗ ਕੋਈ ਵੀ ਡਿਮੈਂਸ਼ੀਆ ਕਰਕੇ ਜਾਂ ਹੋਰ ਕਾਰਨਾਂ ਕਰਕੇ ਘਰ ਤੋਂ ਭੁੱਲ ਜਾਂਦਾ, ਤੇ ਅਸੀਂ ਮੇਲ ਨੂੰ ਵੀ ਫੋਨ ਕਰਦੇ ਹਾਂ, ਉਹਦੇ ਲੜਕੇ ਨੂੰ ਵੀ ਕਰਦੇ ਹਾਂ ਤੇ ਲੜਕੀ ਨੂੰ ਵੀ ਕਰਦੇ ਹਾਂ। ਜਿਵੇਂ ਜਿਵੇਂ ਉਹ ਇੰਪਰੂਵ ਹੁੰਦਾ ਤੇ ਦੱਸਦਾ ਜਾਂ ਡਿਪਰੈਸ਼ਨ ਵਾਲੇ, ਤਾਂ ਲੜਕੀਆਂ ਪਿੱਛੇ ਨਹੀਂ ਹਟਦੀਆਂ। ਲੜਕੀਆਂ ਬਲਕਿ ਬਹੁਤ ਵਾਰ ਲੜਕੀਆਂ ਪਹਿਲਾਂ ਪਹੁੰਚਦੀਆਂ ਆਪਣੇ ਪੇਕੇ ਪਰਿਵਾਰ ਦੇ ਵਿੱਚ ਲੈ ਕੇ ਜਾਣ ਲਈ, ਪੇਰੈਂਟਸ ਦੀ ਕੇਅਰ ਲਈ। ਤੇ ਉਹ ਮਤਲਬ ਇੰਨਾ ਕੁਝ ਪ੍ਰੂਫ ਹੋਣ ਤੋਂ ਬਾਅਦ ਵੀ ਕਿੰਨੀਆਂ ਕੇਅਰਿੰਗ ਹੈਗੀਆਂ ਲੜਕੀਆਂ, ਵੀ ਉਹ ਘੱਟ ਨਹੀਂ ਹੈਗੀਆਂ। ਤੇ ਪਰ ਫਿਰ ਵੀ ਸਾਡੀ ਸੋਚ ਅੱਜ ਬੜੀ ਬਿਮਾਰ ਸੋਚ ਜਿਹੜੀ ਹੈਗੀ ਹੈ, ਬੜਾ ਸਾਡੀ ਚਿੰਤਨ ਦਾ ਵਿਸ਼ਾ ਹੈ ਵੀ ਸਾਡੇ ਸਮਾਜ ਦੇ ਵਿੱਚ ਦਿਨ ਪਰ ਦਿਨ ਗਿਣਤੀ ਵੱਧਦੀ ਜਾ ਰਹੀ ਹੈ। ਜੇ ਆਪਾਂ ਔਰਫਨ ਬੱਚਿਆਂ ਦੀ ਗੱਲ ਕਰੀਏ, ਬਹੁਤ ਵੱਡੀ ਗਿਣਤੀ ਹੈ। ਬੜਾ
ਮੈਂ ਇੱਕ ਬੜੀ ਵੱਡੀ ਗੱਲ ਹੈ, ਜਦ ਬੱਚਾ ਗੱਲ ਵੀ ਕਰਦਾ ਨਾ ਆਪਣੇ ਮਾਪੇ ਬਾਰੇ, ਹੈ ਨਾ, ਤਾਂ ਮਾਂ ਪਹਿਲਾਂ ਆਉਂਦਾ। ਅਸੀਂ ਅੱਜ ਵੀ ਗੱਲ ਕਰਦੇ ਨਾ, ਪਹਿਲੇ ਪਿਓ ਮਾਂ ਨਹੀਂ ਕਹਿੰਦੇ, ਮਾਪੇ ਕਹਿੰਦੇ ਨੇ, ਮੰਮੀ ਪਾਪਾ ਕਹਿੰਦੇ ਆ, ਮਮ ਡੈਡ ਕਹਿੰਦੇ ਇੰਗਲਿਸ਼ 'ਚ, ਜਿਹੜੀ ਭਾਸ਼ਾ 'ਚ ਕਹਿ ਲਓ ਮਾਂ ਪਹਿਲਾਂ ਆਉਂਦੀ ਹੈ। ਉਸ ਮਾਂ ਤੇ ਕੀ ਬੀਤੀ ਹੋਣੀ ਹੈ, ਤੁਸੀਂ ਸੋਚੋ ਕਿ ਜਿਹੜੀ ਆਪਣਾ ਬੱਚਾ ਛੱਡ ਕੇ ਜਾ ਰਹੀ ਹੈ, ਪਿਤਾ ਵੀ ਛੱਡ ਕੇ ਜਾ ਰਿਹਾ ਹੈ, ਪਰ ਜਿਹੜੀ ਮਾਂ ਨੇ ਉਹਨੂੰ ਜਨਮ ਦਿੱਤਾ ਬੱਚੀ ਨੂੰ, ਉਹ ਤੇ ਕੀ ਬੀਤੀ ਹੋਣੀ ਹੈ ਕਿ ਪੈਸੇ ਵੀ ਰੱਖ ਕੇ ਜਾ ਰਹੇ ਨੇ, ਡਾਈਪਰ ਵੀ ਰੱਖ ਕੇ ਜਾ ਰਹੇ ਨੇ, ਤਾਂ ਕਿ ਕੋਈ ਪਰੇਸ਼ਾਨੀ ਨਾ ਹੋਏ, ਇਹ ਨਾ ਹੋਏ ਕਿ ਵਿਚਾਰੇ ਉਹ ਪ੍ਰਭ ਆਸਰਾ ਵਾਲੇ ਉਹ ਤਿਆਰੀਆਂ ਕਰਨ 'ਚ ਰਹਿ ਜਾਣ ਤੇ ਬੱਚੀ ਜਿਹੜੀ ਉਹ ਬਿਮਾਰ ਨਾ ਪੈ ਜੇ।
ਬਿਲਕੁਲ ਜੀ, ਕਿਉਂਕਿ ਮਾਂ ਦੇ ਦਿਲ 'ਚ ਉਹਦੇ ਲਈ ਜੋ ਅਥਾਹ ਪਿਆਰ ਹੁੰਦਾ, ਕਿਸੇ ਦੇ ਹੋਰ 'ਚ ਕ੍ਰੀਏਟ ਕਰਨਾ ਬਹੁਤ ਮੁਸ਼ਕਲ ਆ। ਪਤਾ ਨਹੀਂ ਕੀ ਮਜਬੂਰੀ ਹੋਏਗੀ। ਕਈ ਵਾਰੀ ਜਿਵੇਂ ਸਾਡੇ ਕੋਲ ਪਹਿਲਾਂ ਵੀ ਨੌਨ ਵੈਡ ਕਪਲ ਨੇ ਵੀ ਬੱਚਾ ਪਾ ਕੇ ਗਏ ਆ, ਜਦ ਬਾਅਦ ਚੋਂ ਕਲੇਮ ਕੀਤਾ ਪਤਾ ਲੱਗਿਆ। ਤੇ ਇਸ ਤਰ੍ਹਾਂ ਕਈ ਬਹੁਤ ਪੂਅਰ ਫੈਮਲੀਆਂ ਤੋਂ ਵੀ ਹੋ ਸਕਦੇ ਹੈਗੇ ਆ, ਝਾੜੀਆਂ 'ਚੋਂ ਵੀ ਪਹਿਲਾਂ ਬੱਚੇ ਮਿਲਦੇ ਰਹੇ ਆ। ਈਵਨ ਕਿ ਇੱਕ ਬੱਚਾ ਤਾਂ ਸਾਨੂੰ ਬਿਲਕੁਲ ਬਾਹਰ ਕ੍ਰੈਡਲ ਲੱਗਿਆ ਹੋਇਆ, ਬਾਹਰ ਸਲੈਬ ਲੱਗੀ ਹੋਈ ਆ ਬੈਠਣ ਵਾਸਤੇ, ਉਹਦੇ ਉੱਤੇ ਕਿਸੇ ਕੋਈ ਰੱਖ ਕੇ ਚਲੇ ਗਿਆ ਅੱਤ ਦੀ ਠੰਡ ਦੇ ਵਿੱਚ। ਤੇ ਜਦੋਂ ਫਿਰ ਇਸ ਤਰ੍ਹਾਂ ਕਈ ਬੱਚਿਆਂ ਨੂੰ ਬਚਾਉਣਾ ਬਹੁਤ ਔਖਾ ਹੁੰਦਾ, ਪਤਾ ਨਹੀਂ ਉਹਨਾਂ ਨੂੰ ਮਨ 'ਚ ਇਹ ਫੀਲ ਹੋ ਰਿਹਾ ਹੋਣਾ ਕਿ ਸਾਡੇ ਬੱਚੇ ਨੂੰ ਕੋਈ ਦਿੱਕਤ ਨਾ ਆਏ, ਜੇ ਇਹਨੂੰ ਮੈਡੀਸਨ ਦੀ ਲੋੜ ਹੋਵੇ ਜਾਂ ਹਸਪੀਟਲਾਈਜ਼ ਦੀ ਲੋੜ ਹੈ ਜਾਂ ਇਹਦੇ ਲਈ ਦੁੱਧ ਲੈ ਕੇ ਆਉਣ ਦੀ ਲੋੜ ਹੈ, ਇਸ 'ਚ ਕੋਈ ਕਮੀ ਨਾ ਰਹਿ ਜਾਏ ਉਹਨਾਂ ਵੱਲੋਂ। ਤੇ ਦਰਦ ਸੀ ਉਹਨਾਂ ਦੇ ਦਿਲ 'ਚ, ਪਤਾ ਨਹੀਂ ਕੀ ਮਜਬੂਰੀ ਹੋਣੀ ਹੈ ਕਿ ਉਹਨਾਂ ਨੇ ਪਾ ਦਿੱਤਾ। ਲੇਕਿਨ ਫਿਰ ਵੀ ਜੋ ਆਪਣੇ ਬੱਚੇ ਨੂੰ ਅਸੀਂ ਅੱਜ ਬਹੁਤ ਇੱਦਾਂ ਦੀ ਪ੍ਰਾਣੀ ਹੈਗੇ ਆ ਜਿਨ੍ਹਾਂ ਕੋਲ ਬੱਚੇ ਹੈ ਨਹੀਂਗੇ, ਤੇ ਉਹ ਮੇਰੇ ਖਿਆਲ ਉਹ ਜਦੋਂ ਤੋਂ ਬੱਚੀ ਆਈ ਹੈ ਸਾਡੇ ਕੋਲ ਦੋ ਤਿੰਨ ਹਜ਼ਾਰ ਤੋਂ ਉੱਪਰ ਕਾਲਸ ਸਾਡੇ ਕੋਲ ਆ ਚੁੱਕੀਆਂ ਤੇ ਰੈਗੂਲਰ ਆ ਰਹੀਆਂ, ਜਿਹੜੇ ਕਿ ਡਿਮਾਂਡ ਕਰਦੇ ਕਿ ਸਾਨੂੰ ਉਹ ਬੱਚੀ ਦੇ ਦਿਓ, ਸਾਨੂੰ ਉਹ ਬੱਚੀ ਦੇ ਦਿਓ। ਮਤਲਬ ਇੰਨੇ ਲੋਕ ਤਰਸ ਰਹੇ ਆ ਬੱਚਿਆਂ ਵਾਸਤੇ, ਲੇਕਿਨ ਪਤਾ ਨਹੀਂ ਕੀ ਮਜਬੂਰੀਆਂ ਕਿ ਉਹਨਾਂ ਨੇ ਇਹਨੂੰ ਬੱਚੀ ਨੂੰ ਕ੍ਰੈਡਲ ਦੇ ਵਿੱਚ ਪਾ।
ਕੁਝ ਕੁਝ ਸੋਚਿਆ, ਕੁਝ ਬੱਚੀ ਦਾ ਨਾਂ ਹਲੇ ਸੋਚਿਆ ਕੋਈ ਕੀ ਰੱਖੋਗੇ?
ਨਹੀਂ, ਇਹ ਤਾਂ ਲੀਗਲ। ਅੱਛਾ, ਉਹ ਤੇ ਤੁਸੀਂ ਇਹਨਾਂ ਦਾ ਆਪਣੇ ਆਪ ਹੀ ਉਸੇ ਵੇਲੇ
ਹਾਂਜੀ ਹਾਂਜੀ, ਮੇਰੇ ਕੋਲ ਮੈਂ ਉਦੋਂ ਜੰਮੂ ਤੋਂ ਵਾਪਸ ਆ ਰਹੀ ਸੀ, ਕੋਈ ਕੰਮ ਗਏ ਹੋਏ ਸੀਗੇ, ਤੇ ਉਦੋਂ ਕਾਲ ਆਈ ਕਿ ਬੱਚੀ ਆਈ ਹੈ ਇੱਦਾਂ ਤੇ ਵੀ ਉਹਦਾ ਨਾਮਕਰਨ ਕਰਨਾ ਹੈਗਾ, ਤੇ ਕੁਛ ਨਹੀਂ ਸੁੱਝਿਆ ਹੋਰ ਉਦੋਂ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਪ੍ਰਭ ਸੀਰਤ ਨਾਮ ਉਹਦੇ ਲਈ ਰੱਖਿਆ ਗਿਆ ਉਹਦਾ, ਤੇ ਅੱਜ ਪ੍ਰਭ ਸੀਰਤ ਦੇ ਨਾਂ ਤੇ ਵਿਚਰ ਰਹੀ ਹੈ ਬੱਚੀ ਸਾਡੀ।
ਬਹੁਤ ਪਿਆਰਾ ਨਾਂ ਹੈ ਪ੍ਰਭ ਸੀਰਤ। ਪ੍ਰਭ ਦੇ ਨਾਂ ਤੇ ਪ੍ਰਭ ਆਸਰਾ ਵੀ ਹੈ ਤੇ ਸੀਰਤ ਵੀ ਹੈ। ਪ੍ਰਭ ਆਸਰਾ ਦੀ ਸੀਰਤ ਇਹੀ ਹੈ ਕਿ ਸ਼ਾਇਦ ਜੋ ਬੱਚਾ ਆਇਆ, ਮਾਪੇ ਛੱਡ ਕੇ ਚਲੇ ਗਏ, ਉਹਨੂੰ ਅੱਜ ਵੀ ਪਾਲ ਰਹੇ
ਮਾਪਿਆਂ ਵਾਲਾ ਮਾਪਿਆਂ ਵਾਲਾ ਰੋਲ ਨਿਭਾਉਣਾ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਜੋ ਹਾਲਾਤ ਸਾਡੇ ਸਾਹਮਣੇ ਦੇਖ ਰਹੇ ਹੈ, ਮੈਂ ਕਦੇ ਕਈ ਵਾਰ ਨਿਗਾਹ ਮਾਰਦਾ ਜਦੋਂ ਨਾ ਵੀ ਕੀ ਕਾਰਨ ਲੋਕ ਇੰਨੀ ਘਰਾਂ ਦੇ ਵਿੱਚ ਕੋਈ ਹਾਲਾਤ ਹੀ ਐਸੇ ਹੈ, ਮਤਲਬ ਆਪਸ ਵਿੱਚ ਤਾਲਮੇਲ, ਜਿਵੇਂ ਅਸੀਂ ਕਹਿ ਲਈਏ ਵੀ ਜਿਹੜਾ ਪਿਆਰਾਂ ਦੀ ਗੱਲ, ਪਿਆਰ ਦੀ ਗੱਲ ਹੁੰਦੀ ਸੀ, ਜੁਆਇੰਟ ਫੈਮਿਲੀ ਹੁੰਦੀ ਸੀ, ਨਿਊਕਲੀਅਰ ਫੈਮਿਲੀ ਹੁੰਦੀ, ਵੀ ਇਹ ਵੀ ਰੀਜ਼ਨ ਹੋ ਸਕਦਾ, ਸਾਡਾ ਲਾਈਫ ਸਟਾਈਲ ਵੀ ਹੋ ਸਕਦਾ ਇਹਦੇ ਵਿੱਚ ਕਿ ਬੱਚਿਆਂ ਦੀ ਪਰਵਰਿਸ਼ ਇੰਨੀ ਕੋਸਟਲੀ ਹੋ ਗਈ ਕਿ ਉਹਨਾਂ ਦੀ ਹੈਲਥ ਨੂੰ ਜਾਂ ਉਹਨਾਂ ਦੀ ਐਜੂਕੇਸ਼ਨ ਨੂੰ ਜਾਂ ਉਹਨਾਂ ਨੂੰ ਪੈਰਾਂ ਤੇ ਖੜੇ ਕਰਨਾ, ਇਹ ਵੀ ਕੋਈ ਰੀਜ਼ਨ ਹੋ ਸਕਦਾ। ਇੱਦਾਂ ਲੱਗਦਾ ਵੀ ਬਹੁਤ ਸਾਰੇ ਡਿਫਰੈਂਟ ਰੀਜ਼ਨ ਹੋਣਗੇ ਜਿਸ ਦੇ ਉੱਤੇ ਸਾਨੂੰ ਵਿਕਸਿਤ ਭਾਰਤ ਬਣਾਉਣ ਦੇ ਲਈ ਨਾਲ ਦੀ ਨਾਲ ਕੰਮ ਕਰਨਾ ਪਏਗਾ। ਉਹਦਾ
ਇੱਕ ਸਵਾਲ ਇਹ ਵੀ ਹੈ, ਉਹ ਪ੍ਰਭ ਸੀਰਤ ਕਿੱਥੇ ਹੈ ਹੁਣ, ਤੇ ਜੇ ਡੇਲੀ ਪੋਸਟ ਉਹਦੇ ਮਾਪੇ ਦੇਖ ਰਹੇ ਹੋਣਗੇ, ਕੀ ਕਹਿਣਾ ਚਾਹੋ?
ਅੱਜ ਮੈਂ ਕਹਿਣਾ ਚਾਹਾਂਗੀ, ਅੱਜ ਫਾਲੋ ਅਪ ਸੀਗਾ ਹਸਪੀਟਲ 'ਚ, ਕਿਉਂਕਿ ਪਹਿਲਾਂ ਦੇ ਟੈਸਟ ਚੱਲ ਰਹੇ ਸੀਗੇ ਸਾਰੇ, ਤੇ ਅੱਜ ਰਿਪੋਰਟਸ ਆਈਆਂ ਹੈਗੀਆਂ ਤੇ ਉਹ ਰਿਪੋਰਟਸ ਚੈੱਕਅਪ ਲਈ ਉਹਨੂੰ ਦੁਬਾਰਾ ਲੈ ਕੇ ਗਏ ਆ।
ਵੈਸੇ ਠੀਕ ਹੈ?
ਹਾਂਜੀ, ਬਿਲਕੁਲ ਠੀਕ ਹੈ ਬੱਚੀ, ਬਹੁਤ ਹੈਲਦੀ ਹੈ। ਤੇ ਮੈਂ ਕਹਿੰਦੀ ਹਾਂ ਕਿ ਬਾਕੀ ਜਿੰਨੇ ਵੀ ਸਾਡੇ ਕੋਲ ਬੱਚੇ ਆਏ ਆ ਉਹ ਸਭ ਨਾਲੋਂ ਕਲੀਨ ਉਹ ਹੈਗੀ ਆ, ਪਿਆਰ ਵੀ ਬਹੁਤ ਲੈ ਰਹੀ ਹੈ, ਦੁੱਧ ਦਾ ਤੁਪਕਾ ਵੀ ਬਾਹਰ ਨਹੀਂ ਗਿਰਨ ਦਿੰਦੀ, ਬਿਲਕੁਲ ਬੜੇ ਪਿਆਰ ਦੇ ਨਾਲ ਲੈਂਦੀ ਹੈ ਤੇ ਰੋਂਦੀ ਵੀ ਨਹੀਂ ਹੈਗੀ, ਤੇ ਬਹੁਤ ਨਾਈਸ ਬੱਚੀ ਹੈਗੀ ਹੈ ਤੇ ਬਿਲਕੁਲ ਸਹੀ ਹੈ, ਸਲਾਮਤ ਹੈਗੀ ਹੈ,
ਵੱਧ ਪਿਆਰ ਲਿਆ
ਮੈਂ ਕਹਿੰਦਾ ਜਿਵੇਂ ਮਾਪੇ ਪ੍ਰੈਕਟੀਕਲ ਹੋ ਗਏ, ਬੱਚੇ ਵੀ ਪ੍ਰੈਕਟੀਕਲ ਹੋ ਗਏ ਨੇ ਛੋਟੇ ਹੁੰਦੇ ਹੀ ਕਿ ਠੀਕ ਹੈ, ਤੈਨੂੰ ਤੁਸੀਂ ਮੈਨੂੰ ਛੱਡ ਕੇ ਚਲੇ ਗਏ ਹੋ, ਮੈਂ ਵੀ ਤੁਹਾਨੂੰ ਨਹੀਂ ਯਾਦ ਕਰਨਾ।
ਪਰਮਾਤਮਾ ਦੀ ਕਿਰਪਾ। <laughs> ਬਿਲਕੁਲ ਜੀ, ਬਹੁਤ ਨਾਈਸ ਬੱਚੀ ਹੈ।
ਹੈ ਕੁਛ ਹੈ, ਹੁੰਦਾ ਜਾ ਰਿਹਾ। ਮੈਨੂੰ ਲੱਗਦਾ ਜਿਸ ਵੇਲੇ ਮਾਂ ਦੇ ਪੇਟ 'ਚ ਬੱਚਾ ਹੁੰਦਾ ਹੈ, ਤੇ ਉਸ ਵੇਲੇ ਜੋ ਜੋ ਵੀ ਸੋਚ ਸੋਚ ਜੋ ਐਨਵਾਇਰਮੈਂਟ ਹੈ ਨਾ ਉਹਦੇ ਆਲੇ ਦੁਆਲੇ ਮੈਂਟਲੀ, ਉਹਦਾ ਸਾਇੰਟੀਫਿਕ ਵੀ ਇਹ ਤੇ ਪ੍ਰੂਵ ਹੋ ਚੁੱਕਿਆ ਹੈ ਵੀ ਮਾਂ ਦੇ ਪੇਟ ਦੇ ਵਿੱਚ ਉਹਦੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ, ਉਹ ਸ਼ੇਪ ਲੈਂਦਾ ਹੈ ਜਿਹਨੂੰ ਅਸੀਂ ਸੰਸਕਾਰ ਕਹਿ ਲਈਏ, ਤੇ ਜਿਸ ਦੇ ਆਧਾਰ ਤੇ ਉਹਨੇ ਬਾਹਰ ਆ ਕੇ ਰਿਐਕਟ ਕਰਨਾ ਹੁੰਦਾ ਸਿਚੁਏਸ਼ਨ ਨੂੰ।
ਰਾਈਟ, ਬਿਲਕੁਲ,
ਤੇ ਇਸ ਕਰਕੇ ਮੈਨੂੰ ਲੱਗਦਾ ਵੀ ਜਦੋਂ ਵੀ ਕਹਿ ਲਓ ਇਸ ਨੂੰ ਬਹੁਤ ਹੀ ਸਿੰਸੀਅਰਲੀ ਸਾਨੂੰ ਸਮਝਣਾ ਚਾਹੀਦਾ ਹੈ ਕਿ ਬੱਚਾ ਜਿਸ ਵੇਲੇ ਵੀ ਮਤਲਬ ਕਹਿ ਲਓ ਡਿਊਰਿੰਗ ਪ੍ਰੈਗਨੈਂਸੀ ਸਾਨੂੰ ਬਹੁਤ ਸਾਵਧਾਨ ਰਹਿਣਾ ਚਾਹੀਦਾ, ਖਾਣਾ ਪੀਣਾ ਕੀ ਹੈ, ਸਾਡਾ ਐਨਵਾਇਰਮੈਂਟ ਕਿੱਦਾਂ ਦਾ ਹੋਣਾ ਚਾਹੀਦਾ, ਜਿਹੋ ਜਿਹਾ ਅਸੀਂ ਬੱਚਾ ਚਾਹੁੰਦੇ ਹਾਂ ਸਾਨੂੰ ਉਹੋ ਜਿਹੇ ਐਨਵਾਇਰਮੈਂਟ 'ਚ ਆਪਣੇ ਆਪ ਨੂੰ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮਾਂ ਦੇ ਪੇਟ ਤੋਂ ਲੈ ਕੇ ਅਖੀਰਲੇ ਦਮ ਤੱਕ ਐਨਵਾਇਰਮੈਂਟ ਜਿਹੜਾ ਸੰਗਤ ਹੈ ਇਨਸਾਨ ਨੂੰ ਪ੍ਰਭਾਵਿਤ ਕਰਦੀ ਹੈ, ਉਹਦੀ ਸੋਚ ਨੂੰ ਬਣਾਉਂਦੀ ਹੈ ਤੇ ਬਦਲਦੀ ਰਹਿੰਦੀ ਹੈ। ਪਰ ਗੱਲ ਤੁਸੀਂ ਕਰੀ ਸੀ ਮਤਲਬ ਵਾਕਈ ਕਿ ਜੇ ਵਿਕਸਿਤ ਕਰਨਾ ਹੈ ਸਮਾਜ ਨੂੰ ਤੇ ਜਾਂ ਭਾਰਤ ਨੂੰ, ਤੇ ਉਹ ਜਿਹੜੇ ਬੱਚੇ ਹੈਗੇ ਆ, ਇਹੀ ਤਾਂ ਭਾਰਤ ਹੈ ਸਾਡਾ ਆਉਣ ਵਾਲੇ ਕੱਲ੍ਹ ਦਾ, ਇਹੀ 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 ਭਾਰਤ ਹੈ ਨਾ।
ਇਹਦਾ ਭਵਿੱਖ ਹੈ ਸਾਡਾ।
ਤੇ ਹੁਣ ਇਹ ਜੇਕਰ ਇਹਦੇ ਵਿੱਚ ਹੀ ਕਰੋੜਾਂ ਹੀ ਬੱਚੇ, ਮਤਲਬ ਜੇ ਆਪਾਂ ਟੋਟਲ ਦੇਖੀਏ ਇੰਡੀਆ ਦੇ ਵਿੱਚ ਔਰਫਨ ਬੱਚਿਆਂ ਦੀ ਗਿਣਤੀ ਦੇਖੀਏ ਤੇ ਕਰੋੜਾਂ ਦੇ ਵਿੱਚ ਹੈ। ਹੁਣ ਜੇ ਆਪਾਂ ਦੇਖੀਏ ਮਤਲਬ ਬੱਚੇ ਕਿੰਨੇ ਹੈ, ਦਸ ਪਰਸੈਂਟ ਪਲੱਸ ਹੀ ਹੈ ਬੱਚੇ ਹੈ ਜਿਹੜੇ ਛੇ ਸਾਲ ਤੱਕ ਵੀ ਹੁੰਦੇ ਛੋਟੇ ਛੋਟੇ, ਤੇ ਜਿਨ੍ਹਾਂ ਨੂੰ ਟੋਟਲੀ ਮਤਲਬ ਨਿਰਭਰ ਹੁੰਦੇ ਆ ਮਾਂ-ਬਾਪ ਦੇ ਉੱਤੇ, ਜਿਨ੍ਹਾਂ ਨੇ ਉਸ ਵੇਲੇ ਬਹੁਤ ਕੁਝ ਸਿੱਖਣਾ ਹੁੰਦਾ ਮਾਂ-ਬਾਪ ਤੋਂ, ਤੇ ਉਹਨਾਂ ਦੀ ਗਿਣਤੀ ਦਸ ਪਰਸੈਂਟ ਦੇ ਔਨ ਰਿਕਾਰਡ ਹੈ ਸੈਂਸਸ ਦੀ ਰਿਪੋਰਟ ਦੇ ਮੁਤਾਬਕ, ਤੇ ਦਸ ਪਰਸੈਂਟ ਸਾਡੇ ਇੱਕ ਸੌ ਚਾਲੀ ਕਰੋੜ ਦੇ ਵਿੱਚੋਂ ਲਾਈਏ ਤੇ ਮੈਨੂੰ ਲੱਗਦਾ ਵੀ ਪੰਦਰਾਂ ਕਰੋੜ ਤੋਂ ਵੀ ਉੱਪਰ ਬਣ ਜਾਂਦੀ ਹੈ ਲਗਭਗ।
ਤੇ ਕੱਲ੍ਹ ਨੂੰ ਪ੍ਰਭਸੀਰਤ ਸੀਐਮ ਬਣ ਜਾਂਦੀ ਹੈ, ਮਿਨਿਸਟਰ ਬਣ ਜਾਂਦੀ ਹੈ, ਆਈਏਐਸ ਬਣ ਜਾਂਦੀ ਹੈ, ਆਈਪੀਐਸ ਬਣ ਜਾਂਦੀ ਹੈ, ਸਪੋਰਟਸ ਪਰਸਨ ਬਣ ਜਾਂਦੀ ਹੈ, ਸੈਲੀਬ੍ਰਿਟੀ ਬਣ ਜਾਂਦੀ ਹੈ, ਪਰ ਉਹ ਮਾਪੇ ਹੱਕ ਖੋ ਚੁੱਕੇ ਨੇ ਉਹਨੂੰ ਆਪਣੀ ਬੱਚੀ ਕਹਿਣ ਦਾ, ਪਰ ਪ੍ਰਭ ਆਸਰਾ ਨੇ ਉਹ ਹੱਕ ਜਿਹੜਾ ਹੈ ਉਹ ਅਪਣਾ ਲਿਆ।
ਪਰਮਾਤਮਾ ਦੀ ਕਿਰਪਾ।
ਇਹ ਤਾਂ ਦੇਖੋ ਸਾਡੇ, ਹਾਂ, ਸਾਡੀ ਇਹ ਤਾਂ ਡਿਊਟੀ ਬਣਦੀ ਹੈ। ਪ੍ਰਭ ਆਸਰਾ ਜਿਹੜਾ ਹੈਗਾ ਸ਼ੁਰੂ ਤੋਂ ਹੀ ਸਮਾਜ ਦੇ ਵਿੱਚ ਬਹੁਤ ਸਾਰੇ ਐਸੇ, ਕੋਈ ਇੱਕ ਨਹੀਂ ਹੈਗੇ, ਹਜ਼ਾਰਾਂ ਹੀ ਲੋਕ ਸਾਡੇ ਕੋਲ ਦਾਖਲ ਹੋਏ ਹੈ। ਪ੍ਰਭ ਆਸਰਾ ਤੇ ਡਿਊਟੀ ਜੋ ਅੰਦਰੋਂ ਸਾਨੂੰ ਰਿਅਲਾਈਜ਼ ਹੋਇਆ ਕਿ ਸਾਡਾ ਮੂਲ ਤਾਂ ਇੱਕ ਹੈ ਨਾ ਅਸਲ 'ਚ, ਜੇ ਮੂਲ ਇੱਕ ਹੈਗਾ ਤੇ ਸਾਡਾ ਇੱਕ ਪਰਿਵਾਰ ਹੈਗਾ। ਅਸੀਂ ਕਹੀ ਜਾਂਦੇ ਗੋਡ is one, ਸਭ ਕਾ ਮਾਲਿਕ ਏਕ ਹੈ, ਵੀ ਜੇ ਏਕ ਹੈ ਤਾਂ ਫਿਰ ਐਕਸ਼ਨ ਨਾਲ ਪ੍ਰੂਵ ਹੋਣਾ ਚਾਹੀਦਾ, ਨਾ ਕਿ ਗੱਲਾਂ ਨਾਲ, ਗੱਲਾਂ ਦੇ ਨਾਲ। ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਕਿਸੇ ਤੇ ਅਹਿਸਾਨ ਨਹੀਂ ਕਰ ਰਹੇ, ਤੇ ਤਾਂ ਕਿ ਉਹ ਬੱਚੀ ਨੂੰ ਕਿਸੇ ਤਰ੍ਹਾਂ ਦੀ ਵੀ ਕਮੀ ਨਾ ਆਏ। ਪਹਿਲੇ ਦਿਨ ਹੀ ਵੀ ਇਨਵਰਟਰ, ਮੈਂ ਕਿਹਾ ਜੀ ਆਟੋ ਜਨਰੇਟਰ ਲੱਗਿਆ ਵਾ ਇੱਥੇ, ਵੀ ਜਿਸ ਵੇਲੇ ਕੱਟ ਲੱਗਦਾ ਉਸੇ ਵੇਲੇ ਜਨਰੇਟਰ ਚੱਲ ਜਾਂਦਾ। ਇਹਨੇ ਫੇਰ ਵੀ ਕਹਿੰਦੀ ਕਹਿੰਦੀ ਨਹੀਂ ਨਹੀਂ,
ਮੈਂ ਕਿਹਾ ਜੇ ਡੀਜ਼ਲ ਪਾਣ 'ਚ ਕੋਈ ਕਮੀ ਰਹਿ ਗਈ ਥੋੜਾ ਜਿਹਾ ਵੀ, ਜਨਰੇਟਰ ਬੰਦ ਹੋ ਗਿਆ, ਕਈ ਵਾਰੀ ਕੰਪਲਿਕੇਸ਼ਨ ਆ ਗਈ ਆਟੋ 'ਚ, ਤੇ ਮੈਂ ਕਿਹਾ ਵੀ ਨਹੀਂ, ਇਨਵਰਟਰ ਜ਼ਰੂਰੀ ਹੈਗਾ ਵੀ ਬੱਚੀ ਨੂੰ ਰਾਤ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਣੀ ਚਾਹੀਦੀ। ਤੇ ਉਦੋਂ ਹੀ ਮੈਂ ਕਿਹਾ ਵੀ ਚੈੱਕ ਕਰਾ ਕੇ, ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਚੈੱਕ ਕਰਾ ਕੇ ਖੁਦ ਦਿਖਾਣਾ ਹੈਗਾ।
ਸ਼ਾਮ ਨੂੰ ਮਤਲਬ ਇਹਨਾਂ ਨੇ, ਮੈਂ ਕਿਹਾ ਇੰਨਾ ਉੱਚੀ ਕਿਉਂ ਬੋਲ ਰਹੇ ਆ? ਕਹਿੰਦੀ ਬੱਚੀ ਦੇ ਕਮਰੇ 'ਚ ਇਨਵਰਟਰ ਜੇ ਮੈਨੂੰ ਤਸੱਲੀ ਨਹੀਂ ਹੋਈ ਚੰਗੀ ਤਰ੍ਹਾਂ, ਮੈਨੂੰ ਚੈੱਕ ਕਰਾਓ। ਤੇ ਮੈਂ ਕਿਹਾ ਜੀ ਜਨਰੇਟਰ ਜਿਹੜਾ ਆਟੋ ਤੇ ਲੱਗਿਆ ਹੋਇਆ, ਜਿਸ ਵੇਲੇ ਬਿਜਲੀ ਜਾਏਗੀ ਉਹਨੇ ਆਪਣੇ ਆਪ ਚੱਲ ਜਾਣਾ ਹੈ। ਤੇ ਕਹਿੰਦੀ ਨਹੀਂ, ਇਨਵਰਟਰ ਵੀ ਚਾਹੀਦਾ ਹੈਗਾ, ਵੀ ਆਹ ਹੋ ਸਕਦਾ, ਆਹ ਹੋ ਸਕਦਾ ਜਨਰੇਟਰ। ਤੇ ਮੇਰਾ ਕਹਿਣ ਦਾ ਮਤਲਬ ਵੀ ਬੱਚੀ ਜਿਵੇਂ ਜਿਵੇਂ ਤੁਸੀਂ ਗੱਲ ਕੀਤੀ ਹੈ ਨਾ ਵੀ ਠੀਕ ਹੈ, ਉਹ ਜਿਹੜੀ ਮਾਂ ਦੀ ਜਗ੍ਹਾ ਹੁੰਦੀ ਹੈ ਉਹ ਠੀਕ ਹੈ, ਵੱਖਰੀ ਗੱਲ ਹੈਗੀ ਹੈ, ਪਰ ਅਦਰਵਾਈਜ਼ ਜੋ ਵੀ ਪੋਸੀਬਲ ਹੈ ਉਸ ਸਮਾਜ ਦੇ ਵਿੱਚ ਤੁਹਾਡੇ ਵਰਗੀਆਂ ਸ਼ਖਸੀਅਤਾਂ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਸਾਰਿਆਂ ਦੇ ਸਹਿਯੋਗ ਨਾਲ ਉਹਨੂੰ ਲੋੜਾਂ ਦੇ ਪੱਖੋਂ ਮਤਲਬ ਕਿਸੇ ਤਰ੍ਹਾਂ ਦੀ ਵੀ ਉੱਥੇ ਕਮੀ ਜਿਹੜੀ ਹੈਗੀ ਉਹ ਨਹੀਂ ਛੱਡੀ ਜਾਂਦੀ। ਬਾਕੀ ਤਾਂ ਉਸ ਮਾਲਕ ਨੇ ਜਿਹਨੇ ਪੈਦਾ ਕੀਤਾ ਸਾਰਾ ਕੁਝ, ਉਹਨੇ ਆਲਰੇਡੀ ਪਲੈਨਿੰਗ ਕੀਤੀ ਹੋਈ ਹੈ ਬੱਚੀ ਨੇ ਕੀ ਬਣਨਾ, ਕਿੱਦਾਂ ਉਹਨੇ ਸਮਾਜ ਦੇ ਵਿੱਚ ਉਸ ਦੇਸ਼ ਦਾ ਨਾਂ ਜਾਂ ਕਿੱਥੇ ਤੱਕ ਲੈ ਕੇ ਜਾਣਾ, ਉਹ ਤਾਂ ਉਹ ਮਾਲਕ ਹੀ ਜਾਣਦਾ ਹੈਗਾ। ਯਾਨੀ ਉਹਨੂੰ ਓਪਰਚੁਨਿਟੀ ਵੱਲੋਂ ਕਿਸ ਤਰ੍ਹਾਂ ਦੀ ਵੀ ਕਮੀ ਨਹੀਂ ਛੱਡੀ ਜਾਂਦੀ ਜੀ।
ਪ੍ਰਭ ਆਸਰਾ ਉਹ ਹੈ ਜਿਹੜਾ ਕਿ ਬੱਚਿਆਂ ਨੂੰ ਪੈਦਾ ਤਾਂ ਨਹੀਂ ਕੀਤਾ, ਪਰ ਪਾਲ ਜ਼ਰੂਰ ਰਿਹਾ ਉਹਨਾਂ ਨੂੰ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਅਬੈਂਡਨ ਕਰਕੇ ਛੱਡ ਗਏ, ਛੱਡ ਹੀ ਗਏ ਕਹਿ ਲਈਏ, ਪਰ ਉਹ ਆਪਣਾ ਹੱਕ ਗਵਾ ਚੁੱਕੇ ਨੇ। ਜੇ ਬੱਚਾ ਵੱਡਾ ਹੋ ਕੇ ਕੁਝ ਵਧੀਆ ਕਾਮਯਾਬ ਬਣਦਾ ਹੈ, ਪਰ ਉਹ ਹੱਕ ਜਿਹੜਾ ਹੈ ਇਹ ਕਮਾ ਚੁੱਕੇ ਨੇ। ਤਾਂ ਉਹੀ ਦੱਸ ਰਹੇ ਨੇ ਕਿ ਸਮਾਜ ਆਖਿਰਕਾਰ ਕਿੱਥੇ ਜਾ ਰਿਹਾ ਹੈ। ਬਹੁਤ ਕੁਝ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਸਿਚੁਏਸ਼ਨ ਹੋ ਸਕਦੀ ਹੈ, ਬਹੁਤ ਕੁਝ ਹੋ ਸਕਦਾ ਹੈ, ਪਰ ਫਿਰ ਵੀ ਆਪਣਾ ਜਿਹੜਾ ਅੰਗ ਹੁੰਦਾ ਹੈ, ਆਪਣਾ ਬੱਚਾ, ਉਹ ਆਪਣਾ ਹੀ ਹੁੰਦਾ ਹੈ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।